ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਸਵਾਗਤ ਕਰਦੇ ਹਾਂ ਜੀ Dhaliwal boutique ਤੇ। ਵੀਡੀਓ ਨੂੰ ਸ਼ੁਰੂ ਕਰਨ ਤੋਂ ਪਹਿਲਾਂ ਪਲੀਜ਼ ਆਪਣੇ ਚੈਨਲ ਨੂੰ ਸਬਸਕ੍ਰਾਈਬ ਕਰ ਲਿਓ ਜੀ, ਨਾਲ ਹੀ ਬੈਲ ਆਈਕਨ ਦਾ ਬਟਨ ਜਿਹੜਾ ਪ੍ਰੈਸ ਕਰ ਲਿਓ ਤਾਂ ਕਿ ਜਿਹੜੀ ਆਉਣ ਵਾਲੀ ਵੀਡੀਓ ਹੁੰਦੀ ਹੈ ਉਹਦਾ ਨੋਟੀਫਿਕੇਸ਼ਨ ਤੁਹਾਨੂੰ ਸਭ ਤੋਂ ਪਹਿਲਾਂ ਮਿਲ ਸਕੇ। ਆਪਣੀ ਇੰਸਟਾਗ੍ਰਾਮ ਦੀ ਆਈਡੀ ਹੈਗੀ ਹੈ ਜੀ dhaliwal-.boutique, ਤੁਸੀਂ ਉੱਥੇ ਜਾ ਕੇ ਆਪਣੇ ਚੈਨਲ ਨੂੰ ਫੋਲੋ ਕਰੋ ਤੇ ਡੇਲੀ ਜਿਹੜੇ ਡਿਜ਼ਾਈਨ ਹੁੰਦੇ ਆ, ਕਿਸੇ ਵੀ ਤਰ੍ਹਾਂ ਦਾ ਡਿਜ਼ਾਈਨ ਤੁਸੀਂ ਆਪਣੇ ਕੋਲੋਂ ਆਰਡਰ ਦੇ ਕੇ ਤਿਆਰ ਕਰਵਾ ਸਕਦੇ ਹੋ। ਅੱਜ ਆਪਾਂ ਜਿਹੜੇ ਨੂੰ ਸੂਟ ਦਿਖਾਉਣ ਲੱਗੇ ਸੀ, ਆਪਣੇ ਕੋਲੇ ਜਿਹੜੇ ਹੈਗੇ ਨੇ ਕਾਟਨ ਦੇ ਸੂਟ ਨੇ, ਇਹਨਾਂ 'ਚ ਖਾਦੀ ਹੈ, ਬਰਬਰੀ ਹੈ ਤੇ ਬਹੁਤ ਜ਼ਿਆਦਾ ਸੋਹਣੇ ਵਾਲੀ ਜਿਹੜੀ ਸੁਪੀਰੀਅਰ ਕਾਟਨ ਹੈ। ਤੁਸੀਂ ਆਪਣੇ ਲਈ ਜਿਹੜੇ ਇਹਨਾਂ ਤੋਂ ਸੂਟ ਆ ਜਿਹੜੇ ਉਹ ਲੈ ਸਕਦੇ ਹੋ। ਬਹੁਤ ਜ਼ਿਆਦਾ ਫਾਇਦੇ ਵਾਲੀ ਤੁਹਾਡੇ ਲਈ ਵੀਡੀਓ ਹੋਊਗੀ, ਵੀਡੀਓ ਨੂੰ ਐਂਡ ਤੱਕ ਜ਼ਰੂਰ ਦੇਖਿਓ। ਬਹੁਤ ਹੀ ਜ਼ਿਆਦਾ ਸੋਹਣੇ ਸੂਟ ਨੇਗੇ ਜਿਹੜੇ ਆਪਾਂ ਤੁਹਾਡੇ ਲਈ ਅੱਜ ਲੈ ਕੇ ਆਏ ਹਾਂ ਤੇ ਤੁਸੀਂ ਆਪਣੇ ਲਈ ਜਿਹੜਾ ਰਖਵਾ ਸਕਦੇ ਹੋ ਸੂਟ ਇਹਨਾਂ ਦੇ ਵਿੱਚੋਂ, ਕਿਉਂਕਿ ਕਾਟਨ ਦੇ ਸੂਟ ਜਿਹੜੇ ਆਪਾਂ ਅੱਗੇ ਵੀਅਰ ਕਰਦੇ ਹਾਂ, ਹੁਣ ਇਹਨਾਂ ਦਾ ਵਰਕ ਪ੍ਰਾਈਸ ਦੇਖੋ ਤੁਸੀਂ ਬੁਟੀਕ ਤੇ ਦੇਖਦੇ ਹੋ ਕਿੰਨਾ ਜ਼ਿਆਦਾ ਮਹਿੰਗਾ ਹੋਈ ਜਾਂਦਾ। ਹੁਣ ਤੁਸੀਂ ਆਪਣੇ ਕੋਲੋਂ ਲੈਸ ਪ੍ਰਾਈਸ ਦੇ ਵਿੱਚ ਇਹ ਜਿਹੜੇ ਲੈ ਸਕਦੇ ਹੋ। ਠੀਕ ਹੈ ਜੀ। ਲਓ ਜੀ, ਸੂਟ ਦਿਖਾਉਣੇ ਆਪਾਂ ਤੁਹਾਨੂੰ ਸ਼ੁਰੂ ਕਰਦੇ ਹਾਂ। ਇਹ ਹੈਗਾ ਆਪਣੇ ਕੋਲ ਬਲੈਕ ਕੈਮਰਿਕ ਦੇ ਉੱਤੇ ਜਿਹੜਾ ਸੂਟ ਆਪਾਂ ਤਿਆਰ ਕੀਤਾ ਹੈ। ਨੈਕ ਦਾ ਵਰਕ ਦੇਖ ਸਕਦੇ ਹੋ ਕਿੰਨਾ ਜ਼ਿਆਦਾ ਸੋਹਣਾ ਨੈਕ ਦਾ ਵਰਕ ਹੋਇਆ ਇਹਦੇ, ਬਹੁਤ ਹੀ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਜਿਹੜਾ ਇਹਦਾ ਵਰਕ ਹੋਇਆ ਹੈਗਾ, ਬਹੁਤ ਜ਼ਿਆਦਾ ਸੋਹਣਾ। ਦੇਖੋ ਇਸ ਤਰ੍ਹਾਂ ਦਾ ਨੈਕ ਬਣਿਆ ਹੋਇਆ ਹੈਗਾ ਤੇ ਜਿਹੜਾ ਇਹ ਵਾਲਾ ਵਰਕ ਹੈਗਾ ਇਹ ਇਹਦੀ ਬਾਹਾਂ ਦੇ ਉੱਪਰ ਆ ਜਾਊਗਾ। ਠੀਕ ਹੈ ਜੀ। ਇਹਦੇ ਨਾਲ ਆਪਾਂ ਰੱਖਿਆ ਗਾ ਨਾਲ ਹੀ ਪਿਸਤਾ ਜਿਹਾ ਕਲਰ ਦਾ ਜਿਹੜਾ ਹੈਗਾ ਇਹਦਾ ਸਲਵਾਰ, ਤੇ ਇਹਦੇ ਵੀ ਆਪਾਂ ਇਸ ਤਰ੍ਹਾਂ ਦਾ ਵਰਕ ਕੀਤਾ ਪੌਂਚਿਆਂ ਦੇ ਉੱਪਰ। ਫੋਨ ਦੇ ਵਿੱਚ ਕਲਰ ਥੋੜ੍ਹਾ ਲਾਈਟ ਆ ਰਿਹਾ ਸੀ, ਬਿਲਕੁਲ ਸੇਮ ਇੱਥੇ ਬਿਲਕੁਲ ਇਸ ਤਰ੍ਹਾਂ ਵੀ ਥੋੜ੍ਹਾ ਡਾਰਕ ਹੈ ਕਲਰ। ਆਹ ਕਲਰ ਜਿਹੜਾ ਹੈਗਾ ਇਸ ਨਾਲੋਂ ਵੀ ਇਹ ਥੋੜ੍ਹਾ ਜਿਹਾ ਡਾਰਕ ਹੈਗਾ। ਇਹ ਸੇਮ ਕਲਰ ਦੀ ਇਹਦੇ ਨਾਲ ਬਾਟਮ ਲੱਗੀ ਹੈ। ਬਹੁਤ ਹੀ ਜ਼ਿਆਦਾ ਸੋਹਣਾ ਸੂਟ ਹੈ। ਇਹ ਆਪਣੇ ਕੋਲੇ ਦੋ ਪੀਸ ਨੇ ਜੀ ਸੇਮ, ਇਹ ਵੀ ਕੈਮਰਿਕ ਦੇ ਉੱਤੇ ਆ। ਜੇ ਕਿਸੇ ਨੂੰ ਇਹ ਸੂਟ ਪਸੰਦ ਆਉਂਦਾ ਤੁਸੀਂ ਇਹ ਆਪਣੇ ਕੋਲ ਸਕਰੀਨਸ਼ਾਟ ਲੈ ਕੇ ਰੱਖ ਸਕਦੇ ਹੋ। ਠੀਕ ਹੈ ਜੀ। ਪ੍ਰਾਈਜ਼ ਰਹੂਗਾ ਜੀ ਅੱਜ ਵਾਲੇ ਇਹਨਾਂ ਸੂਟਾਂ ਦਾ 1100 ਰੁਪਏ। ਇਸ ਤੋਂ ਅਗਲਾ ਸੂਟ ਹੈਗਾ ਆਪਣੇ ਕੋਲ ਇਹ ਵਾਲਾ, ਇਹ ਵੀ ਬਹੁਤ ਜ਼ਿਆਦਾ ਸੋਹਣਾ ਇਸ ਦਾ ਨੈਕ ਬਣਿਆ। ਇਹ ਵੀ ਕਾਟਨ ਦੇ ਉੱਤੇ ਆ ਬਣਾਇਆ ਹੋਇਆ, ਬਹੁਤ ਹੀ ਜ਼ਿਆਦਾ ਸੋਹਣਾ ਇਸ ਦਾ ਨੈਕ ਆ। ਦੇਖੋ ਕਿੰਨਾ ਜ਼ਿਆਦਾ ਸੋਹਣਾ ਇਹਦਾ, ਇੱਕ ਮਿੰਟ, ਨੈਕ ਦੇਖੋ ਇਹਦਾ ਵਰਕ ਨੈਕ ਦਾ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ। ਕਲਰ ਇਹਦਾ ਬਿਲਕੁਲ ਸੇਮ ਹੈ, ਡਾਰਕ ਜਾਮਨੀ ਜਿਹਾ ਕਲਰ ਹੈ ਇਸਦਾ। ਵਰਕ ਦੇਖੋ ਕਿੰਨਾ ਜ਼ਿਆਦਾ ਸੋਹਣਾ ਬਣਿਆ ਹੋਇਆ ਇਸ 'ਤੇ, ਬਹੁਤ ਜ਼ਿਆਦਾ ਸੋਹਣਾ ਜਿਹੜਾ ਵਰਕ ਹੋਇਆ। ਜਿਹੜੇ ਉੱਪਰ ਤੱਕ ਇਸ 'ਤੇ ਐਵੇਂ ਪੈਨਲ ਬਣੇ, ਨੈਕ ਬਣਿਆ ਹੋਇਆ ਤੇ ਵਿਚਕਾਰੋਂ ਦੋਨੇ ਇਸ ਤਰ੍ਹਾਂ ਦੇ ਆ ਜਾਣਗੇ ਪੈਨਲ, ਇਹ ਆ ਜਾਣਗੇ ਪੈਨਲ ਤੇ ਬਹੁਤ ਜ਼ਿਆਦਾ ਸੋਹਣਾ ਜਿਹੜਾ ਫਿਨਿਸ਼ਿੰਗ ਨਾਲ ਵਰਕ ਹੋਇਆ। ਤਿੰਨ ਫਲਾਵਰ ਆ ਜਾਣਗੇ ਇਸ ਦੇ ਘੇਰੇ ਦੇ ਉੱਤੇ, ਇਸ ਤਰ੍ਹਾਂ ਦਾ ਬਣਿਆ ਹੋਇਆ ਇਸ ਦਾ ਘੇਰਾ।
ਬਹੁਤ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਜਿਹੜਾ ਇਹਦਾ ਵਰਕ ਹੋਇਆਗਾ, ਵਰਕ ਬਹੁਤ ਜ਼ਿਆਦਾ ਵਧੀਆ ਹੋਇਆਗਾ, ਫਿਨਿਸ਼ਿੰਗ ਬਹੁਤ ਜ਼ਿਆਦਾ, ਨੇੜੇ ਤੋਂ ਦੇਖ ਸਕਦੇ ਹੋ। ਕਲਰ ਕੰਟਰਾਸਟ ਵੀ ਬਹੁਤ ਜ਼ਿਆਦਾ ਸੋਹਣਾ ਗਾ। ਇਸ ਦੇ ਨਾਲ ਆਪਾਂ ਰੱਖੀਏ ਜੀ ਇਸ ਤਰ੍ਹਾਂ ਦੀ ਬਾਟਮ। ਇਸ ਦੇ ਉੱਪਰ ਵੀ ਇਸ ਤਰ੍ਹਾਂ ਦੇ ਇੱਕ ਫਲਾਵਰ ਬਾਟਮ ਦੇ ਉੱਪਰ ਬਣਿਆ ਹੋਇਆ। ਦੇਖੋ ਜੀ, ਇਸ ਤਰ੍ਹਾਂ ਦੀ ਲੁੱਕ ਦਾ ਸੂਟ ਹੈ ਇਹ, ਇਸ ਤਰ੍ਹਾਂ ਦਾ। ਤੇ ਇਹਦੇ ਨਾਲ ਦਾ ਹੀ ਆਪਣੇ ਕੋਲ ਦੋ ਕਲਰਾਂ ਦੇ ਵਿੱਚ ਇਹ ਅਵੇਲੇਬਲ ਹੈ। ਇੱਕ ਕਲਰ ਆਪਣੇ ਕੋਲ ਇਹ ਹੈਗਾ। ਇਹ ਫੋਨ ਦੇ ਵਿੱਚ ਥੋੜ੍ਹਾ ਜਿਹਾ ਕਲਰ ਅਲੱਗ ਜਾ ਰਿਹਾ। ਇਹਦੇ ਬਲੈਕ ਕਲਰ ਦੀ ਆਪਾਂ ਸਲਵਾਰ ਲਾਈ ਹੈ। ਇਹਦਾ ਕਲਰ ਇਹ ਹੈ, ਮਸਟਰਡ ਕਲਰ ਹੈ। ਇਸ ਦੇ ਵੀ ਜਿਹੜਾ ਸੇਮ ਵਰਕ ਹੋਇਆਗਾ। ਇਸ ਦੇ ਦੇਖੋ, ਸੇਮ ਵਰਕ ਇਸ ਦੇ ਹੋਇਆਗਾ, ਕਲਰ ਕੰਟਰਾਸਟ ਇਹਦਾ ਅਲੱਗ ਤੋਂ ਹੈ। ਤੇ ਇਹ ਆਪਣੇ ਕੋਲ ਦੋ ਸੂਟ ਨੇ, ਇਹ ਵੀ ਕਾਟਨ ਦੇ ਵਿੱਚ ਨੇ। ਇਹਨਾਂ ਦਾ ਪ੍ਰਾਈਜ਼ ਵੀ 1100 ਰੁਪਏ ਜੀ। ਠੀਕ ਹੈ ਜੀ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲਈ ਜਾਇਓ ਜੀ। ਇਸ ਤੋਂ ਅਗਲਾ ਹੈਗਾ, ਇਹ ਵੀ ਆਪਣੇ ਕੋਲ ਕਾਟਨ ਦੇ ਵਿੱਚ ਬਹੁਤ ਜ਼ਿਆਦਾ ਵਧੀਆ ਵਾਲੀ ਕਾਟਨ ਹੋਊਗੀ। ਦੇਖ ਸਕਦੇ ਹੋ, ਬਹੁਤ ਜ਼ਿਆਦਾ ਸੌਫਟ ਕਾਟਨ ਹੈ, ਲਾਈਨਿੰਗ ਵਾਲੀ। ਇਸ ਦੇ ਦੇਖੋ, ਘੇਰੇ ਦੇ ਉੱਪਰ ਕੱਟ ਵਰਕ ਹੋਇਆ, ਉੱਪਰ ਇਸ ਤਰ੍ਹਾਂ ਦੇ ਬਣੇ ਹੋਏ ਨੇ ਫਲਾਵਰ। ਦੋ ਪੈਨਲ ਆ ਜਾਣਗੇ, ਇੱਕ ਫਲਾਵਰ ਇੱਥੇ ਵਿਚਕਾਰ ਆ ਜਾਊਗਾ। ਉੱਪਰ ਤੱਕ ਇਸ ਦਾ ਪੈਨਲ ਜਿਹੜੇ ਬਣੇ ਹੋਏ ਨੇ, ਇਹ ਫਲਾਵਰ ਜਿਹੜਾ ਵਿਚਕਾਰ ਜੇ ਆ ਜਾਊਗਾ। ਠੀਕ ਹੈ ਜੀ। ਤੇ ਇਸ ਦੀਆਂ ਬਾਹਾਂ ਤੇ ਆ ਜਾਊਗਾ ਸੇਮ ਵਰਕ, ਇੱਕ ਇੱਕ ਫਲਾਵਰ ਜਿਹੜਾ ਇਸ ਤਰ੍ਹਾਂ ਦਾ ਬਣਿਆ ਹੋਇਆ, ਇਹ ਆ ਜਾਊਗਾ ਇਹਦੀ ਬਾਂਹ ਤੇ। ਕਲਰ ਕੰਟਰਾਸਟ ਦੇਖੋ ਕਿੰਨਾ ਜ਼ਿਆਦਾ ਸੋਹਣਾ ਹੈ, ਬਹੁਤ ਜ਼ਿਆਦਾ ਸੋਹਣਾ ਸੂਟ ਹੈ ਵੀ। ਅੱਜ ਵਾਲੇ ਜਿਹੜੇ ਮੈਂ ਇਹ ਤੁਹਾਨੂੰ ਸੂਟ ਦਿਖਾ ਰਹੀ ਹਾਂ, ਸਾਰੇ 1100 ਦੀ ਰੇਂਜ 'ਚ ਰਹਿਣਗੇ। ਇੱਕ ਕਲਰ ਆਪਣੇ ਕੋਲ ਇਹਦੇ ਵਿੱਚ ਇਹ ਕਲਰ ਹੈਗਾ, ਇਹਦੇ ਵਿੱਚ ਇਹ ਲਾਈਟ ਪੀਚ ਜਿਹਾ ਕਲਰ ਹੈ, ਇਹ ਤੁਹਾਨੂੰ ਫਿੱਕਾ ਜਾਮਣੀ, ਸੇਮ ਕਲਰ ਦਿਸਦੇ ਨੇ। ਬਹੁਤ ਜ਼ਿਆਦਾ ਸੋਹਣੇ ਸੂਟ ਨੇਗੇ, ਤੁਸੀਂ ਆਪਣੇ ਲਈ ਲੈ ਕੇ ਰੱਖ ਸਕਦੇ ਹੋ। ਠੀਕ ਹੈ ਜੀ, 1100 ਦੀ ਰੇਂਜ 'ਚ। ਅਗਲਾ ਸੂਟ ਆਪਣੇ ਕੋਲ ਆ ਗਿਆ ਜੀ ਬਲੈਕ ਕਲਰ ਦੇ ਉੱਪਰ। ਇਹ ਆਪਣੇ ਕੋਲ ਖਾਦੀ ਕਾਟਨ ਦੇ ਉੱਪਰ, ਖਾਦੀ ਕਾਟਨ ਦੇ ਉੱਪਰ ਕੀਤਾ। ਇੰਨੇ ਕੁ ਜ਼ਿਆਦਾ ਸੋਹਣੇ ਸੂਟ ਨੇ, ਤੁਸੀਂ ਜਦੋਂ ਆਰਡਰ ਕਰੋਗੇ ਨਾ, ਮਨ ਖੁਸ਼ ਹੋ ਜਾਊਗਾ ਵੀ ਹਾਂ, ਪੈਸੇ ਵੀ ਲਾਏ ਸੀ ਤੇ ਸੂਟ ਵੀ ਦੇਖੋ ਕਿੰਨੇ ਜ਼ਿਆਦਾ ਸੋਹਣੇ ਆ। ਜੈਡ ਬਲੈਕ ਕਲਰ ਹੈ ਜੀ। ਨੈਕ ਦੇਖੋ ਕਿੰਨਾ ਜ਼ਿਆਦਾ ਪਿਆਰਾ ਬਣਿਆ ਹੋਇਆ, ਬਹੁਤ ਜ਼ਿਆਦਾ ਟ੍ਰੈਂਡਿੰਗ ਵਾਲਾ ਡਿਜ਼ਾਈਨ ਇਹਦੇ ਉੱਪਰ ਆਪਾਂ ਬਣਾਇਆ। ਇਹ ਡਿਜ਼ਾਈਨ ਦੇਖੋ ਤੁਸੀਂ, ਬਹੁਤ ਜ਼ਿਆਦਾ ਦੇਖਿਆ, ਵਾਇਰਲ ਡਿਜ਼ਾਈਨ ਆ ਇਹ। ਇਸ ਤਰ੍ਹਾਂ ਦਾ ਕੋਈ ਘੇਰੇ ਦਾ ਇਹਦਾ ਨਹੀਂ, ਕੋਈ ਲੰਬਾਈ ਦਾ ਨਹੀਂ ਹੈਗਾ, ਤੁਸੀਂ ਜਿੰਨਾ ਬਣਾਉਣਾ ਬਣਾ ਸਕਦੇ ਹੋ। ਇਹ ਆ ਜੂਗਾ ਇਹਦੇ ਉੱਪਰ, ਇਹ ਨੀਚੇ ਆ ਜਾਣਗੇ ਘੇਰ ਤੇ ਫਲਾਵਰ। ਬਹੁਤ ਜ਼ਿਆਦਾ ਸੋਹਣਾ ਖਾਦੀ ਕਾਟਨ ਦਾ ਸੂਟ ਹੈ। ਇਹ ਆ ਜੂਗੀ ਬੇਲ ਇਹਦੀਆਂ ਬਾਹਾਂ ਦੇ ਉੱਪਰ। ਦੇਖੋ, ਦੋ ਦੋ ਫਲਾਵਰ ਨੇ ਇਹਦੀਆਂ ਬਾਹਾਂ ਦੇ ਉੱਪਰ, ਡਬਲ ਵੇਲ ਬਣਾਈ ਹੋਈ ਹੈ। ਦੇਖੋ ਕਿੰਨਾ ਜ਼ਿਆਦਾ ਸੋਹਣਾ ਸੂਟ ਹੈ। ਜ਼ਰੂਰ ਤੁਸੀਂ ਇਹ ਸੂਟ ਆਪਣੇ ਲਈ ਮੰਗਵਾ ਕੇ ਦੇਖਿਓ, ਬਹੁਤ ਜ਼ਿਆਦਾ ਸੋਹਣੀ ਕੁਆਲਿਟੀ ਹੈ, ਖਾਦੀ ਕਾਟਨ ਤੇ ਹੈ। ਇਹ ਵੀ ਤੁਹਾਨੂੰ ਮਿਲੂਗੀ ਜੀ 1100 ਦੀ ਰੇਂਜ 'ਚ। ਤੇ ਅਗਲਾ ਸੂਟ ਹੈਗਾ ਆਪਣੇ ਕੋਲ ਬਰਬਰੀ ਦੇ ਉੱਤੇ।
ਇਹਦੇ ਆਪਾਂ ਨੇ ਇਸੇ ਤਰ੍ਹਾਂ ਹੀ ਘੇਰਾਂ ਦਾ ਵਰਕ ਹੋਇਆ ਹੈਗਾ। ਘੇਰਾ ਵੀ ਖੁੱਲ੍ਹਾ ਬਣਾਇਆ ਹੋਇਆ ਪੂਰਾ ਵਧੀਆ। ਬਰਬਰੀ ਕਾਟਨ ਤੇ ਪੀਚ ਜਿਹਾ ਕਲਰ ਹੈ। ਦੇਖੋ ਕਿੰਨਾ ਜ਼ਿਆਦਾ ਸੋਹਣਾ ਵਰਕ ਹੋਇਆ ਹੈਗਾ। ਜਿਹੜਾ ਸੇਮ ਫਲਾਵਰ ਹੈ, ਇਸ ਦੀ ਬਾਂਹ ਦੇ ਉੱਪਰ ਵੀ ਸੇਮ ਹੀ ਵਰਕ ਹੋਇਆ ਹੈਗਾ। ਇਸ ਦੇ ਨਾਲ ਦਾ ਇੱਕ ਆਪਣੇ ਕੋਲ ਜਾਮਣੀ ਕਲਰ ਹੈ। ਦੋ ਕਲਰ ਅਵੇਲੇਬਲ ਨੇ ਇਹ। ਫੋਨ ਦੇ ਵਿੱਚ ਕਲਰ ਲਾਈਟ ਹੈ ਜੀ, ਡਾਰਕ ਪੀਚ ਜਿਹਾ ਕਲਰ ਹੈ, ਬਹੁਤ ਜ਼ਿਆਦਾ ਸੋਹਣਾ ਕਲਰ ਹੈ। ਫੋਨ ਦੇ ਵਿੱਚ ਪਿੰਕ ਜਿਹਾ ਦਿਸ ਰਿਹਾ, ਪੀਚ ਜਿਹਾ ਕਲਰ ਹੈ। ਇੱਕ ਆਪਣੇ ਕੋਲ ਇਹਦੇ 'ਚ ਲਵੈਂਡਰ ਕਲਰ ਹੈ। ਦੋ ਕਲਰ ਨੇਗੇ। ਵਰਕ ਬਹੁਤ ਜ਼ਿਆਦਾ ਸੋਹਣਾ ਵਰਕ ਹੋਇਆ ਹੈਗਾ। ਇਹ ਵੀ ਤੁਸੀਂ ਆਪਣੇ ਲਈ ਆਰਡਰ ਕਰ ਸਕਦੇ ਹੋ। ਇਸ ਤੋਂ ਅਗਲਾ ਸੂਟ ਇਹ ਵੀ ਆਪਣੇ ਕੋਲ ਬਰਬਰੀ ਦੇ ਵਿੱਚ ਹੈ, ਕਾਟਨ ਬਰਬਰੀ ਦੇ ਵਿੱਚ ਹੈ। ਦੇਖੋ ਵਰਕ, ਦੇਖੋ ਕਿੰਨਾ ਜ਼ਿਆਦਾ ਫਿਨਿਸ਼ਿੰਗ ਦੇ ਨਾਲ ਵਰਕ ਹੋਇਆ ਇਸ ਤੇ। ਘੇਰੇ ਦਾ ਵਰਕ ਹੈਗਾ ਪੂਰਾ ਫੁੱਲ। ਘੇਰਾ ਦੇਖੋ ਹੈਵੀ, ਕਿੰਨਾ ਜ਼ਿਆਦਾ ਸੋਹਣਾ ਘੇਰਾ ਬਣਿਆ ਹੋਇਆ ਹੈਗਾ ਦੇਖੋ। ਤੇ ਨਾਲ ਹੀ ਸਾਈਡ ਤੇ ਇਹਦੀਆਂ ਆਪਾਂ ਬਾਹਾਂ ਦਾ ਵਰਕ ਕੀਤਾ, ਇੱਕ ਫਲਾਵਰ ਇਸ ਦੀ ਬਾਂਹ ਦੇ ਉੱਪਰ ਬਣਿਆ ਹੋਇਆ। ਇਹਦਾ ਕਲਰ ਜਿਹੜਾ ਹੈਗਾ ਸੀ ਗ੍ਰੀਨ ਜਿਹਾ ਕਲਰ ਹੈ। ਫੋਨ ਦੇ ਵਿੱਚ ਲਾਈਟ ਹੈ, ਸੀ ਗ੍ਰੀਨ ਜਿਹਾ ਕਲਰ ਹੈ। ਇਹ ਵੀ ਤੁਸੀਂ ਆਪਣੇ ਕੋਲੋਂ 1100 ਦੀ ਰੇਂਜ 'ਚ ਆਰਡਰ ਕਰ ਸਕਦੇ ਹੋ। ਠੀਕ ਹੈ ਜੀ। ਸੂਟ ਜਿਹੜਾ ਤੁਹਾਨੂੰ ਮੈਂ ਬਲੈਕ ਦਿਖਾਇਆ ਸੀ, ਉਹਦੇ ਵਿੱਚ ਆਪਣੇ ਕੋਲ ਇੱਕ ਕਲਰ ਇਹ ਅਵੇਲੇਬਲ ਹੈ, ਮਹਿੰਦੀ ਕਲਰ। ਇੱਕ ਕਲਰ ਇਹਦੇ ਵਿੱਚ ਆਪਣੇ ਕੋਲ ਸੀ ਗ੍ਰੀਨ, ਨਹੀਂ ਸੀ ਗ੍ਰੀਨ ਜਿਹਾ ਨਹੀਂ ਹੈਗਾ, ਜਿਹੜਾ ਅਲੱਗ ਜਿਹਾ ਗ੍ਰੀਨ ਹੈ। ਇਹ ਕਾਟਨ ਦੇ ਵਿੱਚ ਨੇ ਦੋਨੇ, ਉਹ ਖਾਦੀ ਕਾਟਨ 'ਚ ਹੈ। ਤਿੰਨ ਸੂਟ, ਤਿੰਨ ਰੰਗ ਅਵੇਲੇਬਲ ਨੇ। ਤੁਸੀਂ ਜੋ ਵੀ ਤੁਹਾਨੂੰ ਪਸੰਦ ਹੈ, ਤੁਸੀਂ ਆਰਡਰ ਕਰ ਸਕਦੇ ਹੋ ਜੀ, 1100 ਦੀ ਰੇਂਜ 'ਚ। ਠੀਕ ਹੈ ਜੀ। ਇਹ ਵਾਲਾ ਸੂਟ ਰਹੂਗਾ ਜੀ ਆਪਣੇ ਕੋਲ 1000 ਦੀ ਰੇਂਜ 'ਚ। ਇਹਦੇ ਦੇਖੋ ਨੈਕ ਦਾ ਵਰਕ ਕਿੰਨਾ ਜ਼ਿਆਦਾ ਸੋਹਣਾ ਹੋਇਆ। ਨੈਕ ਦਾ ਵਰਕ ਦੇਖੋ, ਬਹੁਤ ਜ਼ਿਆਦਾ ਸੋਹਣਾ ਨੈਕ ਦਾ ਵਰਕ ਹੈ। ਵਿਚਕਾਰ ਇਸ ਤਰ੍ਹਾਂ ਬੂਟੀਆਂ ਨੇ ਸਾਰੇ ਤੇ ਫਰੰਟ ਤੇ ਇਸ ਤਰ੍ਹਾਂ ਦਾ ਆਜੂਗਾ ਇਹਦਾ ਘੇਰਾ। ਇਹ ਆਜੂ ਇਹਦੇ ਘੇਰੇ ਦਾ ਵਰਕ। ਵਾਈਟ ਕਲਰ ਦੀ ਇਸ ਦੇ ਨਾਲ ਲੱਗੀ ਹੈ ਜੀ ਬਾਟਮ। ਦੇਖੋ, ਇਹ ਤੁਹਾਨੂੰ ਮਿਲੂਗਾ ਜੀ 1000 ਦੀ ਰੇਂਜ 'ਚ। ਜੋ ਵੀ ਸੂਟ ਤੁਹਾਨੂੰ ਪਸੰਦ ਹੋਇਆ, ਸਕਰੀਨਸ਼ਾਟ ਲੈ ਕੇ ਆਪਾਂ ਨੂੰ ਮੈਸੇਜ ਕਰ ਦਿਓ ਜੀ। ਆਪਾਂ ਜਿਨ੍ਹਾਂ ਦੀ ਪੇਮੈਂਟ ਪਹਿਲਾਂ ਹੋਊਗੀ, ਉਹਨਾਂ ਨੂੰ ਹੀ ਸੂਟ ਜਿਹੜੇ ਰੱਖਾਂਗੇ। ਪਲੀਜ਼ ਆਰਡਰ ਜਲਦੀ ਕਰ ਦਿਓ। ਬਹੁਤ ਜ਼ਿਆਦਾ ਸੋਹਣਾ ਸਟਾਕ ਸੀ ਆਪਣੇ ਕੋਲ ਇਹ ਕਾਟਨ ਦਾ, ਅਤੇ ਇਸ ਤੋਂ ਬਾਅਦ ਸ਼ਾਇਦ ਇਹ ਕਾਟਨ ਨਾ ਆਵੇ, ਕਿਉਂਕਿ ਜਿਨ੍ਹਾਂ ਵਾਲੀ ਮੇਰੀਆਂ ਭੈਣਾਂ ਜਿਹੜੀਆਂ ਹੈਗੀਆਂ NRI ਨੇ, ਉਹਨਾਂ ਕੋਲ ਜਿਹੜੀ ਇਹਨਾਂ ਸੂਟਾਂ ਦੀ ਲੋੜ ਹੁੰਦੀ ਹੈ। ਸੂਟ ਤੁਸੀਂ ਆਪਣੇ ਕੋਲੋਂ ਇੱਕ ਵੀ ਮੰਗਵਾ ਸਕਦੇ ਹੋ, ਦੋ ਵੀ ਮੰਗਵਾ ਸਕਦੇ ਹੋ, ਆਪਣੀ ਇੱਕ ਚੁਆਇਸ ਜਿਹੜਾ ਮੰਗਵਾ ਸਕਦੇ ਹੋ। ਬਿਲਕੁਲ ਤਸੱਲੀ ਬਖਸ਼ ਸੂਟ ਪਹੁੰਚਣਗੇ ਜੀ। ਅਤੇ ਵੀਡੀਓ ਨੂੰ ਅੱਗੇ ਤੋਂ ਅੱਗੇ ਭੈਣਾਂ ਜ਼ਰੂਰ ਸ਼ੇਅਰ ਕਰ ਦਿਓ, ਤਾਂ ਕਿ ਮੇਰੀ ਹੋਰ ਭੈਣਾਂ ਤੱਕ ਵੀ ਜਿਹੜੀ ਵੀਡੀਓ ਪਹੁੰਚ ਸਕੇ। ਅਤੇ ਇੱਕ ਸੋਹਣਾ ਜਿਹਾ ਕਮੈਂਟ ਕਰਕੇ ਜ਼ਰੂਰ ਦੱਸਿਓ ਜੀ ਤੁਹਾਨੂੰ ਆਪਣੀ ਵੀਡੀਓ ਕਿਹੋ ਜਿਹੀ ਲੱਗੀ। ਵੀਡੀਓ ਦੇਖਣ ਲਈ ਤੁਹਾਡਾ ਬਹੁਤ ਬਹੁਤ ਧੰਨਵਾਦ।